ਮੇਰਾ ਮਦਦ ਕਰੋ ਮੇਰੀ ਜਿੰਨੀ ਕੁ ਹੁੰਦੀ ਹੈ।
ਇੱਕ ਮਿੰਟ, ਇੱਕ ਮਿੰਟ, ਕਾਹਲ ਨਾ ਕਰੋ, video ਨੂੰ ਸਾਰੀ ਦੇਖੋ। ਇਹ ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ। ਜੋ ਤੁਸੀਂ video ਵਿੱਚ ਭੈਣ ਦੇਖ ਰਹੇ ਹੋ, ਇਸ ਭੈਣ ਨੂੰ ਬਲੱਡ ਕੈਂਸਰ ਹੈ ਤੇ ਇਹਦੇ ਦੋ ਬੱਚੇ ਨੇ। ਪਹਿਲਾਂ ਤਾਂ ਇਹਦੇ ਮਤਲਬ ਸਹੁਰਿਆਂ ਨੇ ਬਹੁਤ ਇਲਾਜ ਕਰਾਇਆ ਜਿੰਨਾ ਹੋ ਸਕਦਾ ਸੀ ਵਿਚਾਰਿਆਂ ਤੋਂ। ਹੁਣ ਇਹ ਭੈਣ ਪਿੰਡ ਭੀਟੀ ਵਾਲੇ ਆਪਦੇ ਪੇਕੇ ਆ ਕੇ ਬੈਠੀ ਹੈ। ਭੈਣ ਦਾ ਜਿਹੜਾ ਕਾਰਡ ਆ 5 ਲੱਖ ਵਾਲਾ ਇਲਾਜ ਵਾਲਾ, ਉਹ ਵੀ ਸਾਰਾ ਵਰਤਿਆ ਜਾ ਚੁੱਕਿਆ ਹੈ। ਤੇ ਹੁਣ ਤੁਸੀਂ ਆਪ ਦੇਖ ਲਓ ਵੀ ਵਿਚਾਰੇ ਗਰੀਬ ਬੰਦੇ ਹੈ, ਗਰੀਬ ਪਰਿਵਾਰ ਹੈ। ਤੁਸੀਂ ਕਿਸੇ ਨੇ ਇਨਕੁਆਇਰੀ ਕਰਨੀ ਹੈ, ਪਿੰਡ ਭੀਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤੇ ਤੁਸੀਂ ਜਾ ਕੇ ਕਰ ਸਕਦੇ ਹੋ। ਬਾਕੀ ਮੈਂ ਮੋਬਾਈਲ ਨੰਬਰ ਵੀ ਪਾਉਂਗਾ ਇਹਨਾਂ ਦਾ, ਤੇ ਨਾਲ ਮੈਂ ਇਹਨਾਂ ਦਾ ਅਕਾਊਂਟ ਨੰਬਰ ਵੀ ਪਾਉਂਗਾ, ਰਿਪੋਰਟਾਂ ਵੀ ਪਾਉਂਗਾ ਤੇ ਇਹਨਾਂ ਦਾ ਬਾਰਕੋਡ ਵੀ ਪਾਉਂਗਾ। ਤੁਸੀਂ ਆਪਦੀ ਇਨਕੁਆਇਰੀ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਜ਼ਿਆਦਾ ਦੇਣੇ ਆ, ਜਿੰਨੀ ਤੁਹਾਡੀ ਸ਼ਰਧਾ ਹੈ, 100, 50, 500, 1000, ਜੋ ਤੁਸੀਂ ਦੇ ਸਕਦੇ ਹੋ। ਇਹ ਭੈਣ ਦੀ ਮਦਦ ਜ਼ਰੂਰ ਕਰੋ ਇਨਸਾਨੀਅਤ ਨਾਤੇ। ਤੇ ਪੰਜਾਬੀ ਤਾਂ ਆਪਣੇ ਉਹੀ ਇਸ ਗੱਲ ਨੂੰ ਬਹੁਤ ਤੇਜ਼ ਹੁੰਦੇ ਆ। ਮੈਂ ਵੀ ਹੁਣ ਇਹ video ਵਿੱਚ ਬੋਲਦਾ ਬੋਲਦਾ ਭਾਵੁਕ ਹੋ ਗਿਆ ਸੀਗਾ। ਤੇ ਸਾਰਿਆਂ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਛੋਟੇ ਛੋਟੇ ਬੱਚਿਆਂ ਕਨੀ ਵੇਖ ਕੇ ਭੈਣ ਦਾ ਇਲਾਜ ਜ਼ਰੂਰ ਕਰਾਓ। 3 ਸਾਲ ਹੋ ਗਏ ਭੈਣ ਨੇ ਰੋਟੀ ਨਹੀਂ ਖਾਧੀ ਤੇ ਜਿਹੜਾ ਬਲੱਡ ਕੈਂਸਰ ਹੈ 75% ਤੱਕ ਆਦੇ ਫੈਲ ਚੁੱਕਿਆ ਹੈ। ਬਾਕੀ ਭੈਣ ਨਾਲ ਗੱਲਬਾਤ ਹੋਈ ਹੈ, ਉਹ ਵੀ ਮੈਂ video ਹੁਣ ਇਸ ਤੋਂ ਬਾਅਦ ਚਲਾਉਣ ਲੱਗਿਆ, ਧਿਆਨ ਨਾਲ ਦੇਖਿਓ। ਜੇ ਤੁਸੀਂ ਪੈਸੇ ਦੀ ਮਦਦ ਨਹੀਂ ਕਰ ਸਕਦੇ ਤਾਂ ਇਸ video ਨੂੰ share ਕਰਕੇ ਜ਼ਰੂਰ ਮਦਦ ਕਰਿਓ। ਤੁਹਾਡੇ ਇੱਕ share ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ, ਛੋਟੇ ਛੋਟੇ ਬੱਚਿਆਂ ਦੀ ਮਾਂ ਠੀਕ ਹੋ ਸਕਦੀ ਹੈ, ਮਾਂ ਬਾਪ ਦੀ ਬੇਟੀ ਠੀਕ ਹੋ ਸਕਦੀ ਹੈ, ਘਰ ਵਾਲੇ ਦੀ ਘਰ ਵਾਲੀ ਠੀਕ ਹੋ ਸਕਦੀ ਹੈ। ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਇਹਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ share ਜ਼ਰੂਰ ਕਰੋ। ਪਰਮਾਤਮਾ ਵੇਖਦਾ ਹੈ, waheguru ਸਭ ਦਾ ਭਲਾ ਕਰੇ। ਆਜੋ ਹੁਣ ਆਪਾਂ ਕਰਦੇ ਹਾਂ ਭੈਣ ਜੀ ਨਾਲ ਗੱਲਬਾਤ। ਇਹ video ਤੋਂ ਜਿੰਨੀ ਵੀ ਕਮਾਈ ਆਊਗੀ, ਭਾਵੇਂ ਉਹ ਫੇਸਬੁੱਕ ਤੋਂ ਆਵੇ, YouTube ਤੋਂ ਆਵੇ, ਉਹ ਸਾਰੀ ਭੈਣ ਨੂੰ ਦਿੱਤੀ ਜਾਊਗੀ।
3 ਸਾਲ ਹੋ ਗਏ ਜੀ ਇਲਾਜ ਚੱਲੀ ਜਾਂਦੇ ਨੂੰ। ਜਿਹੜਾ 5 ਲੱਖ ਵਾਲਾ ਕਾਰਡ ਆ, ਉਹ ਵੀ ਹੁਣ ਖਤਮ ਹੋ ਚੁੱਕਿਆ ਹੈ। ਸਾਡੀ ਵੱਧ ਤੋਂ ਵੱਧ ਮਦਦ ਕਰੋ ਵੀਰ ਜੀ, ਸਭ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਪਿੰਡ ਭੀਟੀ ਵਾਲੇ ਖੜੇ ਹੋਏ ਹਾਂ ਜੀ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਤੇ ਆਹ ਭੈਣ ਜੀ ਨੂੰ ਬਲੱਡ ਕੈਂਸਰ ਦੀ ਬਿਮਾਰੀ ਹੋਈ ਹੈ ਜੀ। ਤੇ ਬਾਕੀ ਆਪਾਂ ਭੈਣ ਜੀ ਤੋਂ ਪੁੱਛਦੇ ਹਾਂ ਜੀ ਕੀ ਪ੍ਰੋਬਲਮ ਆ ਰਹੀ ਹੈ ਜ਼ਿਆਦਾਤਰ ਹੁਣ। ਤੇ ਦੱਸੋ ਭੈਣ ਜੀ ਮਾੜਾ ਮੋਟਾ।
ਹਾਂ ਵੀਰ ਜੀ, ਮੈਂ ਨਾ ਤਾਂ ਰੋਟੀ ਖਾਂਦੀ ਹਾਂ, 3 ਮਹੀਨੇ ਹੋ ਗਏ। ਛੋਟੇ ਛੋਟੇ ਮੇਰੇ ਬੱਚੇ ਆ, ਅਸੀਂ ਬਹੁਤ ਇਲਾਜ ਕਰਾ ਲਿਆ। ਮੇਰਾ ਮਦਦ ਕਰੋ ਮੇਰੀ ਜਿੰਨੀ ਕੁ ਹੁੰਦੀ ਹੈ।
ਜਿੰਨੀ ਕੁ ਮਦਦ ਹੋ ਸਕਦੀ ਤੁਹਾਡੇ ਤੋਂ ਉਨੀ ਕਰ ਸਕਦੇ ਹੋ। ਆਹ ਭੈਣ ਜੀ ਦੇ ਮਾਂ ਪਿਓ ਬੈਠੇ ਆ ਜੀ ਤੇ ਉਹ ਮਾਤਾ ਜੀ ਬੈਠੇ ਨੇ। ਤੇ ਜਿਹੜਾ ਕੈਂਸਰ ਹੈ ਜੀ ਉਹ 75% ਤੱਕ ਪਹੁੰਚ ਚੁੱਕਿਆ ਜੀ। ਤੇ ਹੁਣ ਇਹਨਾਂ ਤੋਂ ਇੰਨਾ ਇਲਾਜ ਮਤਲਬ ਕਰਾਇਆ ਨਹੀਂ ਜਾਂਦਾ, ਸਹੁਰਾ ਪਰਿਵਾਰ ਤੋਂ ਵੀ ਨਹੀਂ, ਜਿੰਨੀ help ਹੋ ਸਕਦੀ ਸੀ ਉਨੀ ਉਹਨਾਂ ਨੇ ਕਰਤੀ ਜੀ।
ਹਾਂ ਜੀ, ਅਸੀਂ ਇਲਾਜ ਬਹੁਤ ਕਰਾ ਸਕੇ ਜੀ, ਜਿੰਨਾ ਕੁ ਸਾਡੇ ਪਾਸ ਸੀਗਾ ਓਨਾ ਕੁ ਅਸੀਂ ਕਰ ਸਕੇ ਜੀ। ਮੰਗ ਵੀ ਲਿਆ ਜੀ, ਸਾਰਾ ਸਾਰਾ ਕੁਝ ਕਰ ਲਿਆ ਜੀ। ਹੁਣ ਬੇਬਸੂ ਗੱਲ ਹੋ ਸਕਦੀ ਜੀ ਸਾਥੋਂ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਕੰਮ ਅਸੀਂ ਦਿਹਾੜੀ ਕਰਦੇ ਹਾਂ ਜੀ, ਦਿਹਾੜੀ ਕਦੇ ਲੱਗਦੀ ਹੈ, ਕਦੇ ਨਹੀਂ ਲੱਗਦੀ। ਆਹੀ ਕੰਮ ਕਰਦੇ ਹਾਂ ਜੀ ਅਸੀਂ, ਦਿਹਾੜੀ ਦਾ ਕੰਮ ਹੈ ਸਾਡਾ।
ਤੇ ਕੈਂਸਰ ਦਾ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਮਹਿੰਗਾ ਇਲਾਜ ਹੈ ਜੀ। ਤੇ ਹੁਣ ਜਿੰਨਾ ਹੋ ਸਕਦਾ ਸੀ ਉਹਨਾਂ ਇਹਨਾਂ ਨੇ ਕਰਤਾ ਜੀ। ਤੇ ਮਾਤਾ ਜੀ ਵੀ ਕੋਲੇ ਬੈਠੇ ਹੋਏ ਨੇ, ਆਪਾਂ ਮਾਤਾ ਜੀ ਤੋਂ ਪੁੱਛਦੇ ਹਾਂ ਜੀ।
ਹਾਂ ਵੀਰੇ, ਅਸੀਂ ਮਦਦ ਕਰੋ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡੀ ਮਦਦ ਹੋਣੀ ਚਾਹੀਦੀ, ਸਾਡੀ ਬੇਟੀ ਦਾ ਇਲਾਜ ਹੋਣਾ ਚਾਹੀਦਾ। ਅਸੀਂ ਬਹੁਤ ਇਲਾਜ ਕਰਾ ਚੁੱਕੇ, ਸਹੁਰੇ ਵੀ ਕਰਾ ਚੁੱਕੇ, ਸਾਡੇ ਬੇਵਸੀ ਹੋਈ ਪਈ ਹੈ ਗੱਲ। ਅਸੀਂ ਦਿਹਾੜੀ ਮਜ਼ਦੂਰੀ ਵਾਲੇ ਹਾਂ, ਕਿ ਅਸੀਂ ਚੁੱਲ੍ਹਾ ਤਪਾਈਏ ਕਿ ਇਹਦਾ ਇਲਾਜ ਜਵਾਕੜੀ ਦਾ ਕਰਾਈਏ? ਬੱਚੇ ਆ ਛੋਟੇ ਛੋਟੇ, ਸਾਥੋਂ ਨਹੀਂ ਪੂਰਾ ਆ ਸਕਦੇ, ਅਸੀਂ ਨਹੀਂ ਪੂਰੇ ਆ ਸਕਦੇ।
ਤੇ ਭੈਣ ਜੀ ਦੇ ਦੋ ਬੱਚੇ ਹਨ ਜੀ। ਤੇ ਵੱਧ ਤੋਂ ਵੱਧ ਜੀ ਮਦਦ ਕਰੋ, ਆਪਾਂ ਤੇ ਇਹੀ ਆਣੇ ਆ ਜੀ। ਤੇ ਤੁਹਾਡੇ ਸਾਈਡ ਤੇ ਸਕੈਨਰ ਲਾ ਦਾਂਗੇ ਤੇ ਨੰਬਰ ਲਿਖ ਦਾਂਗੇ ਜੀ। ਜੇ ਤੁਸੀਂ ਕਨਫਰਮ ਕਰਨਾ ਹੋਇਆ ਤੇ ਫੋਨ ਲਾ ਸਕਦੇ ਹੋ, ਸਾਈਡ ਤੇ ਜਿਹੜਾ ਨੰਬਰ ਚੱਲ ਰਿਹਾ ਇਹਨਾਂ ਦਾ ਹੀ ਨੰਬਰ ਹੈ ਤੇ ਇਹਨਾਂ ਦਾ ਹੀ ਅਕਾਊਂਟ ਨੰਬਰ ਹੈ। ਜਿੰਨੀ ਵੀ help ਹੋ ਸਕਦੀ ਹੈ, 100, 50, 200 ਤੇ help ਕਰੋ ਜੀ ਵੱਧ ਤੋਂ ਵੱਧ, ਤੇ video ਨੂੰ share ਕਰੋ ਜੀ ਅੱਗੇ।